ਪੰਜਾਬ ਸਰਕਾਰ ਪੰਜਾਬ ਦੀਆਂ ਸਰਕਾਰੀ ਪ੍ਰਾਪਰਟੀਆਂ ਵੇਚਣ ਦੀ ਤਿਆਰੀ ਕਰ ਰਹੀ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਜਗਮੋਹਨ ਸਿੰਘ ਭੱਟੀ ਨੇ ਸਰਕਾਰ ਨੂੰ ਨੋਟਿਸ ਕਰ ਦਿੱਤਾ ਹੈਗਾ।
aam aadmi party ਪੈਦਾ ਹੋਈ ਤੇ ਇਹਨੂੰ ਨੈਸ਼ਨਲ ਲੈਵਲ ਦੀ ਪਾਰਟੀ ਦਾ ਦਰਜਾ ਕਿਹਨੇ ਦਵਾਇਆ? ਪੰਜਾਬੀਆਂ ਨੇ। aam aadmi party ਦੀ ਸਰਕਾਰ ਨਾ ਰਹਿ ਕੇ ਖਾਸ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਆ।
ਉਹ ਕਿਵੇਂ?
ਆਮ ਜਿਹੜਾ ਹੁੰਦਾ, ਆਮ ਨੂੰ ਤੇ ਕੋਈ ਫਾਇਦਾ ਹੀ ਨਹੀਂ ਪਹੁੰਚਿਆ ਤੇ ਜਿਹੜੇ ਖਾਸ ਸੀ ਉਹਨਾਂ ਨੂੰ ਫਾਇਦਾ ਪਹੁੰਚ ਗਿਆ। ਜ਼ਮੀਨਾਂ ਉੱਤੇ ਹਾਈ ਕੋਰਟ ਨੇ ਸਟੇ ਦੇ ਦਿੱਤਾ ਦਾ, ਉਹਨਾਂ ਨੂੰ ਵੀ ਵਿੱਚ ਪਾਤਾ। ਕਿੰਨੀ ਵੱਡੀ ਅਕਲਮੰਦੀ ਹੈ ਇਹਨਾਂ ਦੀ। ਤੇ ਫਿਰ ਉਸ ਤੋਂ ਬਾਅਦ ਕਹਿ ਦਿੱਤਾ ਇਹਨਾਂ ਨੂੰ ਡ੍ਰੌਪ ਕਰ ਦਿੱਤਾ। ਪਹਿਲੇ ਪਾਈ ਕਿਉਂ ਤੇ ਫਿਰ ਡ੍ਰੌਪ ਕਿਉਂ ਕੀਤੀ? ਹਾਈ ਕੋਰਟ ਦੇ ਚਿੱਤਰਾਂ ਤੋਂ ਡਰਦੇ ਆ।
ਉਸ ਨੋਟਿਸ ਦੇ ਵਿੱਚ ਕੀ ਹੈ ਤੇ ਤੁਸੀਂ ਪਾਰਟੀ ਕਿਹਨੂੰ ਬਣਾਇਆ?
ਮੈਂ ਇਹਦੇ ਵਿੱਚ ਚੀਫ ਸੈਕਟਰੀ ਨੂੰ ਪਾਰਟੀ ਬਣਾਇਆ, ਮੈਂ ਇਹਦੇ Bhagwant mann ਨੂੰ ਪਾਰਟੀ ਬਣਾਇਆ, ਮੈਂ ਇਹਦੇ 'ਚ ਕੈਬਨਿਟ ਮਿਨਿਸਟਰ ਅਰੋੜਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਪਾਰਟੀ ਬਣਾਇਆ, ਜਿਹੜੇ ਇੰਡਸਟਰੀਜ਼ ਦੇ ਮਿਨਿਸਟਰ ਮਾਨੇ ਗਏ ਨੇ, ਤੇ ਮੈਂ Arvind Kejriwal ਕਨਵੀਨਰ ਜਿਹੜਾ aam aadmi party ਦਾ ਉਹਨੂੰ ਪਾਰਟੀ ਬਣਾਇਆ। ਟੌਪ ਕਲਾਸ ਗੱਡੀ ਹੈ। ਫਿਰ ਉਹ ਇੱਦਾਂ ਘੁੰਮਦੀਆਂ, ਉਹਨਾਂ ਦੇ ਜਿਹੜੇ ਚਪੜਾਸੀ ਨੇ ਉਹ ਆਪਣੇ ਪਰਿਵਾਰਾਂ ਨਾਲ ਤੇ ਬੱਚਿਆਂ ਨਾਲ ਇੱਦਾਂ ਘੁੰਮਦੇ ਆ ਜਿਵੇਂ ਉਹ IAS officer ਤੇ ਅਧਿਕਾਰੀ ਉਹ ਹੀ ਨੇ, ਕੋਈ ਹੋਰ ਨਹੀਂ। ਜੇ ਪ੍ਰਾਪਰਟੀ ਵੇਚ ਦਿਓਗੇ ਤੇ ਇਸ ਤੋਂ ਬਾਅਦ ਕੀ ਵੇਚੋਗੇ?
ਵਾਅਦੇ ਪੂਰੇ ਕਰਨ ਵਾਸਤੇ ਪਾਰਟੀਆਂ ਬੜਾ ਕੁਝ ਕਰ ਜਾਂਦੀਆਂ ਨੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ। ਜੇ aam aadmi party ਜੇ ਵਾਅਦੇ ਕਰਨ ਵਾਸਤੇ ਜੇ ਕੁਝ ਕਰ ਰਹੀ ਹੈ, ਇਹਦੇ ਵਿੱਚ ਮਾੜਾ ਕੀ ਹੈ?
ਇਹਦੇ ਸਭ ਤੋਂ ਵੱਡੀ ਚੰਗੀ ਗੱਲ ਇਹ ਹੈ ਕਿ 27 ਚ ਇਲੈਕਸ਼ਨ ਆ ਰਹੀ ਹੈ ਤੇ ਹੁਣ ਇਹਨਾਂ ਦੀ ਨੀਂਦ ਖੁੱਲ ਰਹੀ ਹੈ ਵੀ ਸੂਆ ਚੁੱਭ ਗਿਆ ਤੇ ਪੀੜ ਹੋਈ ਹੈ।
ਪੰਜਾਬ ਸਰਕਾਰ ਪੰਜਾਬ ਦੀਆਂ ਸਰਕਾਰੀ ਪ੍ਰਾਪਰਟੀਆਂ ਵੇਚਣ ਦੀ ਤਿਆਰੀ ਕਰ ਰਹੀ ਹੈ। ਚਾਹੇ ਗੱਲ ਕਰੀਏ ਥਰਮਲ ਪਲਾਂਟ ਬਠਿੰਡੇ ਵਾਲਾ, ਉਹਦੀ ਪ੍ਰਾਪਰਟੀ ਹੋਵੇ, ਚਾਹੇ ਜਿਹੜੀ ਪਾਵਰਕਾਮ ਪਟਿਆਲੇ ਦੇ ਵਿੱਚ ਜ਼ਮੀਨ ਹੈ, ਸਰਕਾਰ ਸੋਚ ਰਹੀ ਹੈ ਕਿ ਜਿਹੜੀ 90 ਏਕੜ ਜਿਹੜੀ ਜ਼ਮੀਨ ਹੈ ਉਹਨੂੰ ਵੇਚਿਆ ਜਾਵੇ। ਇਸ ਮਸਲੇ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਜਗਮੋਹਨ ਸਿੰਘ ਭੱਟੀ ਨੇ ਸਰਕਾਰ ਨੂੰ ਨੋਟਿਸ ਕਰ ਦਿੱਤਾ ਹੈਗਾ। ਭੱਟੀ ਸਾਹਿਬ ਸਾਡੇ ਨਾਲ ਹੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੱਟੀ ਸਾਹਿਬ, ਸਰਕਾਰ ਤੁਹਾਨੂੰ ਕਿਉਂ ਲੱਗਦਾ ਹੈਗਾ ਕਿ ਸਰਕਾਰ ਜਿਹੜੀ ਜ਼ਮੀਨ ਹੈ ਜਿਹੜੀ ਵੇਚ ਰਹੀ ਹੈ ਉਹ ਪੰਜਾਬ ਦੇ ਹਿੱਤ ਦੇ ਵਿੱਚ ਨਹੀਂ ਹੈ?
ਗੱਲ ਬੜੀ ਸਾਫ਼ ਤੇ ਸਪਸ਼ਟ ਹੈ। aam aadmi party ਪੈਦਾ ਹੋਈ ਤੇ ਇਹਨੂੰ ਨੈਸ਼ਨਲ ਲੈਵਲ ਦੀ ਪਾਰਟੀ ਦਾ ਦਰਜਾ ਕਿਹਨੇ ਦਵਾਇਆ? ਪੰਜਾਬੀਆਂ ਨੇ। 4 MP ਦਿੱਤੇ ਪਹਿਲੀ ਵਾਰ ਵਿੱਚ ਤੇ ਫਿਰ ਉਸ ਤੋਂ ਬਾਅਦ ਫੁੱਲ ਫਲੈਜ 92 MLA ਦੀ ਸਰਕਾਰ ਦਿੱਤੀ। ਕੀ ਕਿਤੇ ਇਹਨਾਂ ਨੂੰ ਇੰਨੀ ਨਿਵਾਜਿਸ਼ ਹੋਈ ਜਾਂ ਨਹੀਂ ਹੋਈ? ਲੇਕਿਨ ਮੈਨੂੰ ਇਹ ਲੱਗਦਾ ਹੈ aam aadmi party ਦੀ ਸਰਕਾਰ ਨਾ ਰਹਿ ਕੇ ਖਾਸ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਆ।
ਉਹ ਕਿਵੇਂ?
ਉਹ ਇਸ ਤਰ੍ਹਾਂ ਕਿਉਂਕਿ ਆਮ ਜਿਹੜਾ ਹੁੰਦਾ, ਆਮ ਨੂੰ ਤੇ ਕੋਈ ਫਾਇਦਾ ਹੀ ਨਹੀਂ ਪਹੁੰਚਿਆ ਤੇ ਜਿਹੜੇ ਖਾਸ ਸੀ ਉਹਨਾਂ ਨੂੰ ਫਾਇਦਾ ਪਹੁੰਚ ਗਿਆ। ਹੁਣ ਤੁਸੀਂ ਇਹ ਦੇਖੋ, ਇਹਨਾਂ ਨੇ ਉਹਨਾਂ ਪਾਰਟੀਆਂ ਨੂੰ ਵੀ ਇਨਕਲੂਡ ਕਰ ਲਿਆ ਲਿਸਟ 'ਚ, ਜਿਹਦੇ ਮਿੰਟਸ ਆਫ ਪ੍ਰੋਸੀਡਿੰਗ 30 ਅਕਤੂਬਰ 2025 ਨੂੰ ਇਹਨਾਂ ਨੇ 19 ਅਥਾਰਟੀਆਂ ਨਾਲ, ਪਾਰਟੀਸਪੈਂਟਸ ਦੇ ਨਾਲ ਇਹਨਾਂ ਨੇ ਡਿਸਕਸ ਕੀਤੇ ਨੇ। ਤੇ ਉਹਦੇ ਵਿੱਚ ਕੀ ਹੈ, ਜਿਨ੍ਹਾਂ ਜ਼ਮੀਨਾਂ ਉੱਤੇ ਹਾਈ ਕੋਰਟ ਨੇ ਸਟੇ ਦੇ ਦਿੱਤਾ ਦਾ, ਉਹਨਾਂ ਨੂੰ ਵੀ ਵਿੱਚ ਪਾਤਾ। ਕਿੰਨੀ ਵੱਡੀ ਅਕਲਮੰਦੀ ਹੈ ਇਹਨਾਂ ਦੀ। ਤੇ ਫਿਰ ਉਸ ਤੋਂ ਬਾਅਦ ਕਹਿ ਦਿੱਤਾ ਇਹਨਾਂ ਨੂੰ ਡ੍ਰੌਪ ਕਰ ਦਿੱਤਾ। ਪਹਿਲੇ ਪਾਈ ਕਿਉਂ ਤੇ ਫਿਰ ਡ੍ਰੌਪ ਕਿਉਂ ਕੀਤੀ? ਹਾਈ ਕੋਰਟ ਦੇ ਚਿੱਤਰਾਂ ਤੋਂ ਡਰਦੇ ਆ ਜਾਂ ਕਿਹਦੇ ਤੋਂ ਡਰਦੇ ਆ? ਇਸ ਦਾ ਮਤਲਬ ਇਹ ਹੈ ਵੀ ਇਹਨਾਂ ਨੂੰ ਲੋਕਾਂ ਦੀ ਕੋਈ ਕਦਰ ਨਹੀਂ, ਲੋਕ ਰਾਜ ਦੀ ਕੋਈ ਕਦਰ ਨਹੀਂ, ਲੋਕਤੰਤਰ ਦੀ ਕੋਈ ਕਦਰ ਰਿਸਪੈਕਟ ਨਹੀਂ, ਤੇ ਕਨਸਟੀਟਿਊਸ਼ਨ ਦੀ ਕਿੱਥੋਂ ਕਦਰ ਹੋਣੀ ਹੈ? ਸਿਰਫ ਤੇ ਸਿਰਫ ਇਹ ਜੇ ਦੇਖਿਆ ਜਾਏ ਤੇ ਇਹ ਸਿਰਫ ਤੇ ਸਿਰਫ ਹਾਈ ਕੋਰਟ ਤੋਂ ਡਰਦੇ ਨੇ, ਹੋਰ ਕਿਸੇ ਤੋਂ ਨਹੀਂ ਡਰਦੇ। ਇਹ ਇਹਨਾਂ ਨੇ ਇਹਦੇ ਵਿੱਚ ਦਿਖਾ ਦਿੱਤਾ।
ਤੁਸੀਂ ਸਰਕਾਰ ਨੂੰ ਨੋਟਿਸ ਕਿਉਂ ਕੱਢਿਆ? ਪਹਿਲਾਂ ਤਾਂ ਇਹ ਗੱਲ ਦੱਸੋ। ਸਰਕਾਰ ਤੇ ਜਿਹੜੀ ਜ਼ਮੀਨ ਹੈ, ਚਾਹੇ ਪਾਵਰਕੌਮ ਦੀ ਗੱਲ ਕਰ ਲਈਏ, ਚਾਹੇ ਬਠਿੰਡਾ ਥਰਮਲ ਪਲਾਂਟ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੇ ਵਿੱਚ ਹੋਰ ਕਈ ਸ਼ਹਿਰ ਨੇ, ਸਰਕਾਰ ਸੋਚ ਰਹੀ ਹੈ ਉਸ ਜ਼ਮੀਨ ਨੂੰ ਵੇਚ ਕੇ ਪੰਜਾਬ ਦੇ ਭਲੇ ਲਈ ਕੁਛ ਨਾ ਕੁਛ ਕੀਤਾ ਜਾਵੇ। ਤੁਸੀਂ ਸਰਕਾਰ ਨੂੰ ਨੋਟਿਸ ਕਿਉਂ ਕੱਢਿਆ ਤੇ ਉਸ ਨੋਟਿਸ ਦੇ ਵਿੱਚ ਕੀ ਹੈ ਤੇ ਤੁਸੀਂ ਪਾਰਟੀ ਕਿਹਨੂੰ ਬਣਾਇਆ?
ਮੈਂ ਇਹਦੇ ਵਿੱਚ ਚੀਫ ਸੈਕਟਰੀ ਨੂੰ ਪਾਰਟੀ ਬਣਾਇਆ, ਮੈਂ ਇਹਦੇ ਹੀ ਭਗਵੰਤ ਮਾਨ ਨੂੰ ਪਾਰਟੀ ਬਣਾਇਆ, ਮੈਂ ਇਹਦੇ 'ਚ ਕੈਬਨਿਟ ਮਿਨਿਸਟਰ ਅਰੋੜਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਪਾਰਟੀ ਬਣਾਇਆ, ਜਿਹੜੇ ਇੰਡਸਟਰੀਜ਼ ਦੇ ਮਿਨਿਸਟਰ ਮਾਨੇ ਗਏ ਨੇ, ਤੇ ਮੈਂ Arvind Kejriwal ਕਨਵੀਨਰ ਜਿਹੜਾ aam aadmi party ਦਾ, ਉਹਨੂੰ ਪਾਰਟੀ ਬਣਾਇਆ, ਤੇ ਹੋਰ ਇਸ ਤਰ੍ਹਾਂ ਕਈ IAS officer ਤੇ ਅਧਿਕਾਰੀ ਨੇ ਜਿਨ੍ਹਾਂ ਨੂੰ ਮੈਂ ਪਾਰਟੀ ਬਣਾਇਆ। ਬਾਈ ਤੁਸੀਂ ਇਹ ਦੱਸੋ, ਇਹ Kejriwal ਉੱਤੇ ਜਿਹੜਾ ਬੇਤਹਾਸ਼ਾ ਖਰਚਾ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਹੋ ਰਿਹਾ, ਉਸ ਨੂੰ ਪੂਰਾ ਕਰਨ ਦੀ ਭਰਪਾਈ ਕਰਨ ਦਾ ਯਤਨ ਹੋ ਰਿਹਾ ਜਾਂ ਕੀ ਹੋ ਰਿਹਾ?
ਤੁਹਾਨੂੰ ਕਿਉਂ ਲੱਗਦਾ ਸਰਕਾਰ ਜੇ ਪ੍ਰਾਪਰਟੀ ਵੇਚ ਕੇ ਕੁਝ ਕਰਨਾ ਚਾਹੁੰਦੀ ਹੈ ਤੇ ਜਿਹੜੇ ਪੰਜਾਬ ਦੇ ਜਿਹੜੇ ਲੀਡਰ ਨੇ ਉਹ ਜਿਹੜਾ ਬੇਇੰਤਹਾ ਖਰਚਾ ਕਰ ਰਹੇ ਨੇ, ਤੁਹਾਨੂੰ ਕਿਉਂ ਲੱਗ ਰਿਹਾ ਬੇਇੰਤਹਾ ਜਿਹੜਾ ਖਰਚਾ ਕਰ ਰਹੇ ਨੇ ਜਿਹਦੇ ਕਰਕੇ ਉਹ ਪ੍ਰਾਪਰਟੀ ਵੇਚੀ ਜਾ ਰਹੀ ਹੈ?
ਤੁਸੀਂ ਇੱਕ ਚੀਜ਼ ਦੇਖੋ, ਹਰ MLA ਕੋਲ ਤੇ IAS officer ਕੋਲ ਲਗਜ਼ਰੀ ਗੱਡੀ ਹੈ, ਟੌਪ ਕਲਾਸ ਗੱਡੀ ਹੈ। ਫਿਰ ਉਹ ਇੱਦਾਂ ਘੁੰਮਦੀਆਂ, ਉਹਨਾਂ ਦੇ ਜਿਹੜੇ ਚਪੜਾਸੀ ਨੇ ਉਹ ਆਪਣੇ ਪਰਿਵਾਰਾਂ ਨਾਲ ਤੇ ਬੱਚਿਆਂ ਨਾਲ ਇੱਦਾਂ ਘੁੰਮਦੇ ਆ ਜਿਵੇਂ ਉਹ IAS officer ਤੇ ਅਧਿਕਾਰੀ ਉਹੀ ਨੇ, ਕੋਈ ਹੋਰ ਨਹੀਂ। ਜੇ ਇਹਨਾਂ ਖਰਚਿਆਂ ਦੇ ਉੱਤੇ ਬੰਦ ਲਾਇਆ ਜਾਂਦਾ, ਇੱਕ ਅੰਕੁਸ਼ ਲਗਾਇਆ ਜਾਂਦਾ, ਤੇ ਮੇਰਾ ਖਿਆਲ ਹੈ ਕਿ ਇਹ ਨੌਬਤ ਪ੍ਰਾਪਰਟੀਜ਼ ਵੇਚਣ ਦੀ ਨਹੀਂ ਸੀ ਆਉਣੀ। ਬੰਦਾ ਆਪਣੀ FDR ਨੂੰ ਜਾਂ ਬੈਂਕ 'ਚੋਂ ਪੈਸੇ ਕਦੋਂ ਕਢਾਉਂਦਾ? ਜਦੋਂ ਭੁੱਖਾ ਮਰਨ ਦੀ ਨੌਬਤ ਆ ਜਾਏ, ਆਮ ਤੌਰ 'ਤੇ ਇਹ ਕਿਹਾ ਜਾਂਦਾ। ਜੇ ਮੇਰੀ ਗੱਲ ਸਹੀ ਹੈ ਤੇ ਤੁਹਾਡੇ ਸੂਝਵਾਨ ਦਰਸ਼ਕ ਇਹਨੂੰ ਸਹੀ ਕਹਿਣਗੇ, ਜੇ ਗਲਤ ਹੈ ਤੇ ਗਲਤ ਕਹਿਣਗੇ। ਹੁਣ ਇੱਕ ਚੀਜ਼ ਦੇਖੋ ਤੁਸੀਂ, ਇਹਨਾਂ ਨੇ Kejriwal ਨੂੰ ਜਿੱਥੇ ਵੀ ਲੈ ਕੇ ਗਏ ਨੇ, ਪੋਲੀਟੀਕਲ ਗੇਨ ਕਿਹਦੇ ਵਾਸਤੇ? aam aadmi party ਵਾਸਤੇ। ਆਮ ਆਦਮੀ ਵਾਸਤੇ ਤੇ ਹੋਇਆ ਹੀ ਨਹੀਂ ਪੋਲੀਟੀਕਲ ਗੇਨ ਕੋਈ, ਆਮ ਆਦਮੀ ਦਾ ਕੋਈ ਫਾਇਦਾ ਹੀ ਨਹੀਂ ਹੋਇਆ। ਤੇ ਇਹ ਕਿਉਂ ਤੇ ਕਿਸ ਵਜ੍ਹਾ ਕਰਕੇ, ਇਹ ਮੈਂ ਸਵਾਲ ਉਠਾਇਆ। ਇਹ ਪ੍ਰਾਪਰਟੀ ਜਿਹੜੀਆਂ ਵਿਕਣੀਆਂ ਨਹੀਂ ਚਾਹੀਦੀਆਂ ਤੇ ਕਿਰਪਾ ਕਰਕੇ ਮਿਹਰਬਾਨੀ ਕਰਕੇ ਜਦੋਂ ਹੁਣ ਅਸੀਂ ਇਹ, ਇੱਕ ਮਿੰਟ, ਜੇ ਇਹ ਪ੍ਰਾਪਰਟੀ ਵੇਚ ਦਿਓਗੇ ਤੇ ਇਸ ਤੋਂ ਬਾਅਦ ਕੀ ਵੇਚੋਗੇ? ਜਿਹੜੇ ਆਪਣੇ ਐਮਐਲਏਆਂ ਦੇ ਨਾਲ ਇੰਨੀ ਇੰਨੀ ਗਾਰਤ ਭੇਜਦੇ ਹੋ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ, ਉਹ ਕਾਹਦੇ ਵਾਸਤੇ ਦਿੱਤੀ ਹੈ? ਅੰਨ੍ਹੇ ਵਾਹ ਐਕਸੀਡੈਂਟ ਹੁੰਦੇ ਨੇ ਐਮਐਲਏ ਦੀਆਂ ਗੱਡੀਆਂ ਦੇ, ਉਹਦੀ ਜ਼ਿੰਮੇਵਾਰੀ ਕਿਵੇਂ ਤੇ ਕਿਸ ਤਰ੍ਹਾਂ ਫਿਕਸ ਕਰਦੇ ਹੋ? ਨਵੀਂ ਗੱਡੀ ਟੁੱਟ ਜਾਂਦੀ ਹੈ, ਉਸ ਨੂੰ ਕਿਸ ਤਰ੍ਹਾਂ ਕਰਦੇ ਹੋ? ਜਿੰਨੇ ਵੀ ਕੰਮ ਕੀਤੇ ਨੇ ਇਸ ਸਰਕਾਰ ਨੇ, aam aadmi party ਦੀ ਸਰਕਾਰ ਨਾ ਹੋ ਕੇ ਖਾਸ ਆਦਮੀ ਪਾਰਟੀ ਦੀ ਸਰਕਾਰ ਵਾਸਤੇ ਕੰਮ ਕੀਤੇ, ਕਿਵੇਂ ਤੇ ਕਿਸ ਤਰ੍ਹਾਂ, ਇਹ ਤੁਹਾਡੇ ਸਾਹਮਣੇ ਹੈ।
ਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਜਦੋਂ ਤਰਨਤਾਰਨ ਜਿਮਨੀ ਚੋਣ ਹੁੰਦੀ ਹੈ, ਉਹ ਕਹਿੰਦੇ ਨੇ ਕਿ ਜਿਹੜਾ ਅਖੀਰਲਾ ਬਜਟ ਹੈ ਉਹਦੇ ਵਿੱਚ ਔਰਤਾਂ ਨੂੰ 1000 ਰੁਪਏ ਲਾਜ਼ਮੀ ਤੌਰ ਤੇ ਦਿੱਤਾ ਜਾਵੇਗਾ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਇਹ ਜ਼ਮੀਨ ਵੇਚੀ ਜਾ ਰਹੀ ਹੈ, ਇਹਦੇ ਪੈਸੇ ਸਰਕਾਰ 1000 ਰੁਪਏ ਜਿਹੜਾ ਔਰਤਾਂ ਨੂੰ ਦੇਣਾ ਉਹਦੇ ਲਈ ਵਰਤਿਆ ਜਾਵੇ? ਹੋ ਸਕਦਾ ਇਸ ਕਰਕੇ ਵਰਤੇਗੀ ਸਰਕਾਰ।
ਵਾਕਈ ਭਗਵੰਤ ਮਾਨ ਕਾਬਲੇ ਤਾਰੀਫ ਤੇ ਕਾਬਲੇ ਦੀਦ ਦੇ ਕਾਬਲ ਨੇ, ਜੇ ਉਹਨਾਂ ਦੀ ਇਹ ਸੋਚ ਹੈ। ਤੇ 4 ਸਾਲ ਦਾ ਪੈਸਾ ਹੜੱਪ ਕਰ ਗਏ। ਜਿਹੜੇ ਇਹਨਾਂ ਦੇ 92 ਐਮਐਲਏ ਨੇ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਜਾ ਕੇ, ਦਿੱਲੀ ਇਲੈਕਸ਼ਨ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਸੀ, ਉਹਦੇ ਵਿੱਚ ਇਹਨਾਂ ਨੇ ਲਗਜ਼ਰੀ ਉਹਨਾਂ ਨੂੰ ਲਾਈਫ ਸਟਾਈਲ ਦਿੱਤਾ, 5 ਸਟਾਰ ਹੀ ਰੁਕੇ। ਤੇ ਮੈਂ ਇਹ ਵੀ ਕਿਹਾ ਇਸ ਨੋਟਿਸ ਦੇ ਵਿੱਚ, ਸਪੀਕਰ ਸਾਹਿਬ ਨੂੰ ਵੀ ਦਿੱਤਾ ਹੋਇਆ ਨੋਟਿਸ 23 ਜਨਵਰੀ 2025 ਦਾ, ਅਜੇ ਤੱਕ ਕੋਈ ਉੱਗ ਸੁੱਗ ਨਹੀਂ ਆਈ। ਇਹਨਾਂ ਦੀ ਡਿਸਕੁਆਲੀਫਿਕੇਸ਼ਨ ਕੀਤੀ ਜਾਏ, ਜੇ ਨਹੀਂ ਕੀਤੀ ਜਾਂਦੀ ਤੇ ਫਿਰ ਇਹਨਾਂ ਤੋਂ ਜੋ ਖਰਚੇ ਹੋਏ ਨੇ ਉਹ ਮੰਗੇ ਜਾਣ ਤੇ ਇਹਨਾਂ ਨੂੰ ਫੋਰ ਐਵਰ ਲਈ ਬਾਹਰ ਕੀਤਾ ਜਾਏ ਇਲੈਕਸ਼ਨ ਲੜਨ ਤੋਂ।
ਪਰ ਤੁਸੀਂ Arvind Kejriwal, ਮੁੱਖ ਮੰਤਰੀ ਭਗਵੰਤ ਮਾਨ, ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਪਾਰਟੀ ਕਿਉਂ ਬਣਾਇਆ?
ਇਹ ਤੁਹਾਨੂੰ ਸਾਫ਼ ਦੱਸਿਆ ਮੈਂ, ਕਿਉਂਕਿ ਇਹੀ ਜਿਹੜੇ ਨੇ ਕਠਪੁਤਲੀ ਡਾਂਸ ਦੇ ਜਿਹੜੇ ਨੇ ਉੱਪਰ ਪਲੇਅਰ ਨੇ। ਬਾਕੀ ਬਾਕੀ ਤਾਂ ਵਿਚਾਰੇ ਧਾਗਿਆਂ ਨਾਲ ਨੱਚ ਰਹੀਆਂ ਕਠਪੁਤਲੀਆਂ ਤੇ ਇਹ ਉੱਤੋਂ ਉਂਗਲਾਂ ਲਾ ਰਹੇ ਨੇ।
ਕਿਵੇਂ? ਤੁਹਾਨੂੰ ਕਿਉਂ ਲੱਗਦਾ ਇਦਾਂ?
ਸਾਫ਼ ਹੈ, ਸਪਸ਼ਟ ਹੈ, ਇਹਦੇ ਹੀ ਕੋਈ ਕਿੰਤੂ ਹੈਗਾ ਦੱਸੋ ਮੈਨੂੰ, ਮੈਂ ਹੁਣੇ ਕਲੀਅਰ ਕਰਦਾ।
ਮੁੱਖ ਮੰਤਰੀ ਭਗਵੰਤ ਮਾਨ ਤੇ ਕਹਿੰਦੇ ਨੇ ਅਸੀਂ ਪੰਜਾਬ ਦੇ ਹਿੱਤ ਲਈ ਕੰਮ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਲਈ ਅਸੀਂ ਖੜੇ ਹਾਂ।
ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਜਿਹੜੀ ਮੇਰੀ ਈਮੇਲ ਗਈ ਹੈ ਨੋਟਿਸ ਦੀ, ਤੇ ਉਹ ਵਾਪਸ ਆ ਗਈ ਹੈ, ਇਨਬਾਕਸ ਫੁੱਲ ਭਗਵੰਤ ਮਾਨ ਜੀ ਦਾ। ਤੇ ਇਹ ਕਹਿੰਦੇ ਨੇ ਮੈਨੂੰ ਚਿੱਠੀਆਂ ਭੇਜੋ। ਜੇ ਚਿੱਠੀਆਂ ਇਦਾਂ ਹੀ ਭੇਜਣੀਆਂ ਤੇ ਇਨਬਾਕਸ ਫੁੱਲ ਹੈ ਤੇ ਚਿੱਠੀ ਵਾਪਸ ਆ ਜਾਣੀ ਹੈ ਤੇ ਪੰਜਾਬ ਸਰਕਾਰ ਦੀ ਬੱਤੀ ਗੁੱਲ ਹੈ, ਸਿੱਧੀ ਗੱਲ ਹੈ।
ਤੁਸੀਂ ਨੋਟਿਸ ਸਰਕਾਰ ਨੂੰ ਭੇਜ ਦਿੱਤਾ, ਤੁਸੀਂ ਹਾਈ ਕੋਰਟ ਦੇ ਵਿੱਚ ਤੁਹਾਡੇ ਅਗਲੀ ਕਾਰਵਾਈ ਕੀ ਰਹਿਣ ਵਾਲੀ ਹੈ? ਹਾਈ ਕੋਰਟ ਦੇ ਵਿੱਚ ਕੀ ਤੁਸੀਂ PIL ਪਾ ਦਿੱਤੀ ਹੈ ਜਾਂ ਪਾਉਣੀ ਹੈ?
ਹਾਈ ਕੋਰਟ ਬੰਦ ਹੈ ਇਸ ਵੇਲੇ, ਹੌਲੀਡੇ ਤੇ ਹੈ ਹਾਈ ਕੋਰਟ, ਔਰ 26 ਨੂੰ ਖੁੱਲ੍ਹਣੀ ਹੈ ਹਾਈ ਕੋਰਟ ਪਰਸੋਂ, ਤੇ ਮੈਂ ਦੇਖਾਂਗਾ ਇਹਨਾਂ ਦਾ ਕੋਈ ਜਵਾਬ ਆਉਂਦਾ ਜਾਂ ਨਹੀਂ ਆਉਂਦਾ, ਲੇਕਿਨ 26 ਨੂੰ ਪਾ ਦਿੱਤੀ ਜਾਏਗੀ ਤੇ ਮੇਰਾ ਖਿਆਲ ਹੈ ਫਰਾਈਡੇ ਤੱਕ ਲਿਸਟਿੰਗ ਆ ਜਾਏਗੀ ਇਹਦੀ।
ਤੁਹਾਨੂੰ ਕਿਉਂ ਲੱਗਦਾ ਹੈਗਾ ਜਿਹੜੀ ਇਹ aam aadmi party ਦੀ ਸਰਕਾਰ ਹੈ, ਇਹ ਜਿਹੜੀ ਜ਼ਮੀਨ ਵੇਚਣ ਦੀ ਤਿਆਰੀ ਕਰ ਰਹੀ ਹੈਗੀ ਹੈ, ਇਹ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਹੈ? ਜਾਂ ਜਿਹੜੀ ਇਹ ਪਾਰਟੀ ਹੈ, ਇਹਨੇ ਕਈ ਵਾਅਦੇ ਵੀ ਤੇ ਕੀਤੇ ਹੈਗੇ ਨੇ 2022 ਦੇ ਵਿੱਚ ਵੀ, ਇਹ ਜੋ ਵਾਅਦੇ ਪੂਰੇ ਕਰਨ ਵਾਸਤੇ ਪਾਰਟੀਆਂ ਬੜਾ ਕੁਝ ਕਰ ਜਾਂਦੀਆਂ ਨੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ। ਜੇ aam aadmi party ਜੇ ਵਾਅਦੇ ਕਰਨ ਵਾਸਤੇ ਜੇ ਕੁਝ ਕਰ ਰਹੀ ਹੈ, ਇਹਦੇ ਵਿੱਚ ਮਾੜਾ ਕੀ ਹੈ?
ਇਹਦੇ ਸਭ ਤੋਂ ਵੱਡੀ ਚੰਗੀ ਗੱਲ ਇਹ ਹੈ ਕਿ 27 ਚ ਇਲੈਕਸ਼ਨ ਆ ਰਹੀ ਹੈ ਤੇ ਹੁਣ ਇਹਨਾਂ ਦੀ ਨੀਂਦ ਖੁੱਲ੍ਹ ਰਹੀ ਹੈ ਵੀ ਸੂਆ ਚੁੱਭ ਗਿਆ ਤੇ ਪੀੜ ਹੋਈ ਆ। ਇਹ ਮੈਂ ਸੰਦੇਸ਼ ਲਾਤਾ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਸਰਕਾਰ ਨੂੰ ਵੀ ਲਾਤਾ। ਤੁਸੀਂ ਸਮਝ ਗਏ ਹੋ ਇਸ ਗੱਲ ਨੂੰ।
ਜੀ, ਸ਼ੁਕਰੀਆ। ਇਹ ਸਨ ਸਾਡੇ ਨਾਲ ਐਡਵੋਕੇਟ ਜਗਮੋਹਨ ਸਿੰਘ ਭੱਟੀ, ਜਿਨ੍ਹਾਂ ਨੇ ਸਰਕਾਰ ਨੂੰ ਨੋਟਿਸ ਕੱਢ ਦਿੱਤਾ ਹੈ, ਜਿਹੜੀਆਂ ਤੁਸੀਂ ਜ਼ਮੀਨਾਂ ਵੇਚ ਰਹੇ ਹੋ ਇਹ ਠੀਕ ਨਹੀਂ ਹੈ, ਆਪਣੇ ਜਿਹੜੇ ਖਰਚੇ ਨੇ ਖਰਚੇ ਕੰਟਰੋਲ ਕਰੋ। ਖਰਚੇ ਤੁਹਾਡੇ ਜਿਹੜੇ ਵੱਧ ਨੇ ਉਹਨਾਂ ਨੂੰ ਕੰਟਰੋਲ ਕਰਨ ਦੀ ਬਜਾਏ ਜਿਹੜੀ ਤੁਸੀਂ ਜ਼ਮੀਨਾਂ ਵੇਚ ਰਹੇ ਹੋ ਠੀਕ ਨਹੀਂ ਹੈ। ਸਰਕਾਰ ਇਹਨਾਂ ਨੂੰ ਜਵਾਬ ਦਿੰਦੀ ਜਾਂ ਨਹੀਂ ਦਿੰਦੀ, ਹਾਈ ਕੋਰਟ ਦੇ ਵਿੱਚ ਜੇ 26 ਤਰੀਕ ਨੂੰ ਜੇ ਹਾਈ ਕੋਰਟ ਖੁੱਲ੍ਹਦੀ ਹੈ, ਉਹਦੇ ਵਿੱਚ ਇਹਨਾਂ ਨੇ PIL ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪਾ ਦੇਣੀ ਹੈ ਜੇ ਸਰਕਾਰ ਜਵਾਬ ਨਹੀਂ ਦਿੰਦੀ। ਕੈਮਰਾਮੈਨ ਰਮੇਸ਼ ਦੇ ਨਾਲ ਮਨਦੀਪ ਸਿੰਘ, ABC Punjab, Chandigarh.